ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੀਪ ਸਿੰਘ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਸਾਦਕ ਪੈਂਦੀ ਹੈ, ਨੇੜੇ ਸਾਦਕ ਦੇ ਵੀ ਹੈ ਤੇ ਗੁਰੂ ਹਰਸਹਾਇ ਵੀ ਇੱਥੋਂ ਨੇੜੇ ਹੈ। ਸਾਦਕ ਤੋਂ ਸਿੱਧੀ ਸੜਕ ਗੁਰੂ ਹਰਸਹਾਇ ਨੂੰ ਜਾਂਦੀ ਹੈ ਤੇ ਉਸ ਸੜਕ ਦੇ ਉੱਤੇ ਦੀਪ ਸਿੰਘ ਵਾਲਾ ਪਿੰਡ ਆਉਂਦਾ ਹੈ। ਲਾਸਟ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਦੋਂ ਅੱਗੇ ਜ਼ਿਲ੍ਹਾ ਫਿਰੋਜ਼ਪੁਰ ਸ਼ੁਰੂ ਹੁੰਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਚੰਗੇ ਪਸ਼ੂ ਰੱਖੇ ਆ ਪਹਿਲਾਂ ਤੋਂ, ਗਾਵਾਂ ਵੀ ਸ਼ੌਂਕ ਨਾਲ ਰੱਖੀਆਂ ਹੋਈਆਂ ਤੇ ਮੱਝਾਂ ਦਾ ਬਾਈ ਨੇ ਲਗਭਗ ਇੱਥੇ ਜਿਹੜੀਆਂ ਖੜੀਆਂ ਉਹ ਸਾਰੀਆਂ ਹਰਿਆਣੇ ਦੇ ਵਿੱਚੋਂ ਖਰੀਦੀਆਂ। ਸੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਦੋ ਮੱਝਾਂ ਦੋ ਝੋਟੀਆਂ ਬਾਈ ਨੇ ਵਿਕਾਊ ਕੀਤੀਆਂ, ਜਿਹਦੇ 'ਚ ਇੱਕ ਇਹ ਝੋਟੀ ਤਾਜ਼ੀ ਸੂਈ ਵੀ, ਬੱਚਾ ਇਹਦਾ ਜੈਡ ਬਲੈਕ ਤੇ ਮੇਲ ਕਾਫ ਹੈ। ਇਹ ਤੋਂ ਇਲਾਵਾ ਇੱਕ ਮੱਝ ਪਰਲੇ ਪਾਸੇ ਵੀ ਖੜੀ ਹੈ ਜਿਹੜੀ ਬਾਈ ਨੇ ਵੇਚਣੀ ਹੈ। ਹੋਰ ਗੱਲ ਥੋੜੀ ਐਡ ਕਰਦੇ ਹਾਂ ਦੋਸਤੋ, ਇਸ ਬਾਈ ਨੂੰ ਮੁਰ੍ਹਾ ਨਸਲ ਦਾ ਇੰਨਾ ਕੁ ਸ਼ੌਂਕ ਹੈ, ਇੱਕ ਮੱਝ ਹਰਿਆਣੇ ਦੇ ਵਿੱਚੋਂ ਚੈਂਪੀਅਨ ਬਣੀ ਸੀ ਦੁੱਧ ਚੁਆਈ 'ਚ ਤੇ ਉਹਦੀ ਕੱਟੀ ਬਾਈ ਨੇ ਜੰਮਦੀ ਵਾਂਗੂ ਹੀ ਖਰੀਦ ਲਈ ਸੀਗੀ। ਸਾਹਮਣੇ ਝੋਟੀ ਖੜੀ ਆ, ਹਾਲਾਂਕਿ ਇਹ ਵਿਕਰੀ ਵਾਸਤੇ ਨਹੀਂ, ਮੈਂ ਇੱਕ ਚੰਗੇ ਦੁੱਧ ਵਾਲੀ ਮੱਝ ਦਿਖਾਉਣੀ ਆ। ਸਾਹਮਣੇ ਖੜੀ ਆ ਜਿਹੜੀ ਜੁਗਾਲੀ ਕਰ ਰਹੀ ਆ ਦੋਸਤੋ, ਇਹ ਗੱਭਣ ਹੈ। ਇੱਕ ਝੋਟੀ ਸੂਈ ਸਵਾਈ ਤੁਹਾਨੂੰ ਦਿਖਾ ਦੂੰਗਾ, ਜਿਹਨੇ ਬਰੀਡਿੰਗ ਤੇ ਕੰਮ ਕਰਨਾ ਹੈ, ਫੁੱਲ ਹਾਈਟ ਲੈਂਥ ਦੇ ਵਿੱਚ ਸੋਹਣੇ ਹਵਾਨੇ ਦੀ ਇਹ ਝੋਟੀ ਵੀ ਫੋਰ ਸੇਲ ਹੈ। ਆਓ ਜਾਣਕਾਰੀ ਲਈਏ। ਪਹਿਲਾਂ ਝੋਟੀ ਜਿਹੜੀ ਤਿਆਰ ਦੁੱਧ ਵਾਲੀ ਹੈ ਇਹ ਦਿਖਾ ਦਿੰਨੇ ਆ, ਉਦੋਂ ਬਾਅਦ ਚ ਗੱਭਣ ਮੱਝ ਦਿਖਾ ਦੂੰਗਾ। ਨੰਬਰ ਬਾਈ ਦਾ ਸਕਰੀਨ ਉੱਤੇ ਚਲਾਉਂਗਾ, ਉਸ ਤੇ ਤੁਸੀਂ ਕਾਲ ਕਰਿਓ। ਹੋਰ ਚੀਜ਼ ਜਿਹੜੀ ਮੈਂ ਨੋਟ ਕੀਤੀ, ਇੱਕ ਸਾਹਮਣੇ ਕੱਟੀ ਖੜੀ ਜੈਡ ਬਲੈਕ, ਕੱਟਾ ਇਹ ਵੀ ਜੈਡ ਬਲੈਕ ਹੈ। ਇੱਧਰ ਇੱਕ ਬੱਚਾ ਬੈਠਾ, ਇਹਦੀ ਵੀ ਪੂਛ ਤੱਕ ਸਾਰੇ ਵਾਲ ਬਲੈਕ ਹੈ। ਇਹ ਵੀ ਬਾਈ ਤੋਂ ਪੁੱਛਾਂਗੇ ਕਿਹੜੇ ਬੁੱਲਾਂ ਦੇ ਬੱਚੇ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ ਬਾਈ, ਪਹਿਲਾਂ ਕਾਫੀ ਟਾਈਮ ਹੋ ਗਿਆ ਆਪਣੇ ਲਿੰਕ ਬਣਿਆ ਨੂੰ, ਉਵੇਂ ਹੀ ਸ਼ੌਂਕ ਹੈ ਜਿਵੇਂ ਪਹਿਲਾਂ ਸੀਗਾ ਵੀ ਚੰਗੇ ਪਸ਼ੂ ਰੱਖਣ ਦਾ?
ਹਾਂਜੀ ਹਾਂਜੀ ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਆ, ਸਮਾਈ ਤੁਹਾਨੂੰ ਦੱਸੀ ਜਾਂਦੀ ਵੀ ਸ਼ੌਂਕ ਨਾਲ ਹੀ ਸਾਂਭਦੇ ਜਾਨਵਰ ਇੰਨੇ ਰੱਖ ਕੇ ਨਾ।
ਅੱਛਾ, ਇੱਕ ਮੇਰੇ ਯਾਦ ਆਉਂਦਾ ਝੋਟੀ, ਉਹ ਤੁਸੀਂ ਦੱਸਿਆ ਵੀ ਸੀ ਮੈਨੂੰ ਵੈਸੇ ਆਫ ਕੈਮਰਾ, ਸਾਹਮਣੇ ਖੜੀ ਹੈ ਜਿਹੜੀ ਵਿਚਾਲੇ ਆ ਦੋਨਾਂ ਵੇਚਣ ਵਾਲੀਆਂ ਮੱਝਾਂ ਦੇ, ਇਹ ਕਿਹੜੇ ਬੁੱਲ ਦੀ ਹੈ ਤੇ ਕਿਹੜੀ ਮੱਝ ਦੀ ਹੈ?
ਹਾਂਜੀ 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 ਹਾਂਜੀ। ਇਹ ਡਾਕਟਰ ਕਾਲੂ ਬਘਾਣੇ ਕੋਲੇ ਮੱਝ ਹੈ ਜੀ, ਗੋਲੂ ਵਾਲੀ ਮੱਝ ਵੱਜਦੀ ਉਹਦੀ, ਤੇ ਸੱਤਰ ਪੰਜ ਸੱਤਰ ਦੀ ਧੀ ਹੈ ਇਹ।
ਹੂੰ, ਠੀਕ ਹੈ। ਇਹ ਉਦੋਂ ਕੱਟੀ ਜੰਮਦਾ ਬੱਚਾ ਹੀ ਖਰੀਦਿਆ ਸੀ ਆਪਾਂ,
ਹਾਂ, ਜੰਮਦਾ ਬੱਚਾ ਹੀ ਆਪਾਂ ਤਕਰੀਬਨ ਖਰੀਦ ਲਿਆ, ਸੱਤਾਂ ਕੁ ਮਹੀਨਿਆਂ ਦੀ ਆਪਣੇ ਕੋਲੇ ਹੀ ਆ ਗਈ ਸੀ ਜੀ ਇਹ।
ਸੱਤਾਂ ਦੀ ਆਪਣੇ ਕੋਲ ਆ ਗਈ ਸੀ।
ਹਾਂਜੀ ਹਾਂਜੀ।
ਅੱਛਾ, ਉਹ ਮੱਝ ਦਾ ਦੁੱਧ ਬੜਾ ਚੰਗਾ ਦੱਸਦੇ ਆ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ
ਇਹਦਾ ਦੁੱਧ ਦੂਜੇ ਸੂਏ ਸਾਢੇ ਉੱਨੀ ਕਿਲੋ ਦੁੱਧ ਆਪਣੇ ਕੋਲੇ ਕੰਡੇ ਤੋਲ ਦਾ ਘਰੇ ਦਿੱਤਾ ਜੀ ਇਹਨੇ।
ਦੂਜੇ ਸੂਏ ਚ? ਹੁਣ ਇਹ ਤੀਜਾ ਸੂਆ ਬਾਈ?
ਹਾਂ, ਨਾਰਮਲ। ਹਾਂ, ਤੀਜਾ ਸੂੰਦੀ ਸੂਪੀ ਹੈ ਜੀ ਹੁਣ।
ਠੀਕ ਹੈ
ਤੇ ਬੱਚੇ ਵੀ ਜੈਡ ਬਲੈਕ ਦਿੰਦੀ, ਆਪ ਵੀ ਜੈਡ ਬਲੈਕ ਆ ਵਧੀਆ, ਤੇ ਬਾਕੀ ਲੰਮਾ ਟਾਈਮ ਦੁੱਧ ਦੇਣਾ ਇਹਨੇ।
ਠੀਕ ਹੈ। ਇਹ ਤਾਂ ਘਰੇ ਹੀ ਰੱਖਣੀ ਹੈ।
ਹਾਂਜੀ ਹਾਂਜੀ, ਇਹ ਤਾਂ ਵੇਚਣ ਵਾਲੀ ਮੱਝ ਹੀ ਨਹੀਂ, ਕਹਿਣ ਦਾ ਮਤਲਬ ਕਿਸੇ ਮਜਬੂਰੀ ਕਰਕੇ ਕਿਸੇ ਵੇਲੇ ਜ਼ਿਆਦਾ ਪਸ਼ੂ ਹੁੰਦੇ ਵੇਚੀ ਜਾ ਸਕਦੀ ਆ, ਲੇਕਿਨ ਇਹ ਮੱਝ ਵੇਚਣ ਵਾਲੀ ਨਹੀਂ ਗੀ ਕਹਿਣ ਦਾ ਮਤਲਬ।
ਹਾਂ, ਠੀਕ ਹੈ ਬਾਈ।
ਹਾਂਜੀ,
ਅੱਛਾ, ਅੱਜ ਜਿਹੜੇ ਆਪਾਂ ਦੋ ਨਗ ਵੇਚਣੇ ਉਹਨਾਂ ਬਾਰੇ ਗੱਲ ਕਰਾਂਗੇ। ਜਿਹੜੇ ਬੱਚੇ ਆ ਰਹੇ ਆ, ਜਿਵੇਂ ਜੈਡ ਬਲੈਕ ਹੀ ਇਹ ਕੱਟੀ ਹੈ, ਕੱਟਾ ਵੀ ਜੈਡ ਬਲੈਕ ਹੈ, ਇਹ ਕਿਹੜੇ ਬੁੱਲਾਂ ਦੇ ਆ ਬਾਈ?
ਇਹ ਆਪਣੇ ਆਪ ਦੇ ਬੁੱਲ ਦੇ ਹੀ ਹੈ ਜੀ ਬੱਚੇ ਦੋਵੇਂ।
ਜਿਹੜਾ ਘਰੇ ਰੱਖਿਆ ਹੋਇਆ?
ਹਾਂਜੀ ਹਾਂਜੀ, ਉਹ ਵੀ ਜੈਡ ਬਲੈਕ ਹੀ ਆ, ਇਸੇ ਸੱਤਰ ਪੰਜ ਸੱਤਰ ਵਾਲੀ ਝੋਟੀ ਦਾ ਐਮ ਚਾਰ ਸੌ ਛਿਆਹਠ ਦਾ ਬੱਚਾ ਜੀ ਉਹ।
ਦੋਸਤੋ, ਇਸ ਝੋਟੀ ਦਾ ਬੁੱਲ ਹੈ ਬਾਈ ਕੋਲ, ਜੈਡ ਬਲੈਕ ਹੈ, ਸੱਤਰ ਪੰਜ ਸਤੱਤਰ ਵਾਲੀ ਮੱਝ ਹੈ, ਝੋਟੀ ਹੈ ਤੇ ਐਮ ਚਾਰ ਸੌ ਛਿਆਹਠ ਦਾ ਬੱਚਾ ਹੈ। ਕਾਪੀ ਐਮ ਚਾਰ ਸੌ ਛਿਆਹਠ ਦੀ, ਜਿੰਨੀਆਂ ਕੁ ਫੋਟੋ ਉਹਦੀਆਂ ਦੇਖੀਆਂ ਇਹਦੇ ਬੱਚੇ ਜੈਡ ਬਲੈਕ ਬਾਈ ਕੋਲ ਆ ਰਹੇ ਆ। ਮੈਂ ਵੈਸੇ ਦਿਖਾ ਦਿੰਦਾ ਤੁਹਾਨੂੰ। ਅੱਛਾ ਬਾਈ, ਇਹਦੇ ਸੀਮਨ ਸਟਰਾ ਬਣਾਏ ਆ ਜਾਂ ਵੈਸੇ ਛੱਡ ਦਿੰਦੇ ਉਹਨੂੰ?
ਨਹੀਂ, ਅਜੇ ਡਾਇਰੈਕਟ ਕ੍ਰੋਸਿੰਗ ਤੇ ਛੱਡਦੇ ਆ ਜੀ, ਕੋਈ ਆ ਜਾਂਦੇ ਸੱਜਣ ਮਿੱਤਰ ਤੇ ਛੱਡ ਦਈਦਾ ਆਪਾਂ ਸਾਰਿਆਂ ਨੂੰ। ਦੋ ਦੰਦ ਆ ਜੇ ਤਾਂ ਇਹ।
ਅੱਛਾ, ਦੋ ਦੰਦ ਆ, ਤੇ ਊਂ ਜੇ ਕੋਈ ਵੀ ਕ੍ਰਾਸ ਕਰਾਉਣਾ ਚਾਹੁੰਦਾ ਮੱਝ ਤਾਂ ਆਪਾਂ ਛੱਡ ਦਿੰਦੇ ਆ ਇਹਨੂੰ।
ਹਾਂਜੀ ਹਾਂਜੀ, ਕੱਲ੍ਹ ਹੀ ਦੋ ਮੱਝਾਂ ਆਈਆਂ ਸੀਗੀਆਂ, ਉਹ ਵੀਰ ਕਈ ਵਾਰ ਕਾਹਲੀ ਕਰ ਜਾਂਦੇ, ਦੋਵੇਂ ਇਕੱਠੀਆਂ ਹੀ ਲਏ।
ਅੱਛਾ
ਮੈਂ ਕਿਹਾ ਵੀ ਚਲੋ ਨਾ ਰਹੀਆਂ ਤੇ ਇੱਕ ਅਗਲੇ ਤੇ ਫੇਰ ਬਣਵਾ ਕੇ ਲੈ ਜਾਓ ਮਹੀਨੇ ਬਾਅਦ।
ਠੀਕ ਹੈ। ਅੱਛਾ, ਊਂ ਜੇ ਕਿਸੇ ਨੇ ਮੱਝ ਕ੍ਰਾਸ ਇਸ ਏਰੀਏ ਚੋਂ ਕਰਾਉਣੀ ਜਾਂ ਕਿਤੋਂ ਵੀ ਕਾਲ ਕਰ ਲਈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਆ ਜਾਏ ਕੋਈ।
ਅੱਛਾ ਬਾਈ, ਜਿਹੜੀਆਂ ਮੱਝਾਂ ਵੇਚਣੀਆਂ ਉਹਨਾਂ ਚੋਂ ਇਹ ਝੋਟੀ ਪਹਿਲਾਂ ਦਿਖਾਵਾਂਗੇ।
ਹਾਂਜੀ ਹਾਂਜੀ।
ਇਹ ਕੀ ਡਿਟੇਲ ਹੈ, ਕਿੰਨਵਾਂ ਸੂਆ ਮੱਝ ਦਾ, ਝੋਟੀ ਦਾ, ਕਿੰਨਾ ਚਿਰ ਦੀ ਸੂਈ ਹੈ?
ਇਹ ਤਕਰੀਬਨ ਹੋ ਗਏ ਜੀ ਚੌਵੀ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ ਜੀ, ਤੇ ਦੋ ਦੰਦ ਆ ਜੀ ਝੋਟੀ ਇਹ, ਪਹਿਲਾ ਸੂਆ ਸੂੰਦੀ ਸੂਈ ਹੈ ਜੀ।
ਠੀਕ ਹੈ, ਪਹਿਲਾ ਸੂਆ। ਠੀਕ ਹੈ। ਅੱਛਾ ਬਾਈ, ਅੱਜ ਚੌਵੀ ਤੋਂ ਪੱਚੀ ਦਿਨਾਂ ਦੀ ਸੂਈ ਕਿੰਨਾ ਦੁੱਧ ਦੇ ਰਹੀ ਹੈ?
ਬਾਰਾਂ ਕਿਲੋ ਤੋਂ ਬਾਹਰ ਆ ਜੀ ਤੇ ਤੇਰਾਂ ਤੋਂ ਅੰਦਰ ਹੋਊਗਾ।
ਮਦਰ ਮਿਲਕ ਰਿਕਾਰਡ ਕੀ ਸੀ ਇਹਦਾ?
ਇਹਦੀ ਮਾਂ ਦਾ ਰਿਕਾਰਡ ਤਕਰੀਬਨ ਦੂਜੇ ਸੂਏ ਮੇਰੇ ਕੋਲੇ ਆਪਣਾ ਮਿੱਤਰ ਹੀ ਤੁਹਾਨੂੰ ਪਤਾ ਲੈ ਕੇ ਗਿਆ, ਦੂਜੇ ਸੂਏ ਨੇ ਅਠਾਰਾਂ ਕਿਲੋ ਦੁੱਧ ਤੋਲਿਆ ਸੀ ਜੀ ਆਪਣੇ ਕੋਲੇ, ਦੋ ਦੰਦ ਨੇ।
ਹਾਂ। ਅੱਛਾ, ਇਹ ਹਜੇ ਦੁੱਧ ਫਿਰ ਵਧੂਗੀ ਜਾਂ ਇਹ ਇੱਥੇ ਰੁਕੂਗੀ ਲੱਗਦਾ ਬਾਰਾਂ ਕਿਲੋ?
ਮੈਨੂੰ ਆਈਡੀਆ ਵੀ ਕਿਲੋ ਤੋਂ ਡੇਢ ਕਿਲੋ ਦੁੱਧ ਤਾਂ ਨਾਰਮਲ ਇਹਨੂੰ ਵਧਣਾ ਚਾਹੀਦਾ, ਕਿਉਂਕਿ ਕਣਕਾਂ ਕੁਣਕਾਂ ਬੀਜ ਕੇ ਹੁਣ ਵਿਹਲੇ ਹੋਏ ਆ।
ਅੱਛਾ, ਪਹਿਲਾਂ ਫਿਰ ਇੱਧਰ ਨੂੰ ਧਿਆਨ ਨਹੀਂ ਗਿਆ ਹੋਣਾ।
ਤੇ ਹਾਂ, ਪਹਿਲਾਂ ਧਿਆਨ ਹੀ ਨਹੀਂ ਸੀ ਜਾਨਵਰਾਂ 'ਚ ਜੀ, ਜੋ ਆਪਣੇ ਬੰਦੇ ਨੇ ਪੱਠੇ ਪਾ ਤੇ ਜਿਸ ਤਰ੍ਹਾਂ ਪਾ ਤੇ, ਤੇ ਹੁਣ ਗੁੜ ਵਗੈਰਾ ਦੇਣ ਲੱਗੇ ਇਹਨੂੰ।
ਠੀਕ ਹੈ, ਠੀਕ ਹੈ।
ਤੇ
ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਆਪਣੇ ਕੋਲੇ ਬੋਲੀ ਆਇਆ ਸੀ ਜੀ ਹਰਿਆਣੇ ਦੇ ਵਿੱਚੋਂ, ਇਹ ਡਾਇਰੈਕਟ ਕ੍ਰੋਸਿੰਗ ਦੀ ਹੈ ਜੀ।
ਅੱਛਾ, ਇਹ ਉਸ ਦੀ ਹੈ। ਠੀਕ ਹੈ।
ਹਾਂਜੀ ਹਾਂ, ਬੱਚਾ ਇਹਨੇ ਕੱਟਾ ਦਿੱਤਾ ਜੀ, ਇਹ ਇਸੇ ਝੋਟੇ ਦਾ ਜੀ ਕੱਟਾ।
ਬੱਚਾ ਇਹਨੇ ਕੱਟਾ ਦਿੱਤਾ, ਕੱਟਾ ਆਪਣੇ ਇਸ ਝੋਟੇ ਦਾ। ਠੀਕ ਹੈ। ਰੇਟ ਕੀ ਰੱਖਾਂਗੇ ਭੁਪਿੰਦਰ ਬਾਈ?
ਰੇਟ ਇਹਦਾ ਬਾਈ ਜੀ ਲੈਣ ਦੇਣ ਵਾਲਾ ਡੇਢ ਲੱਖ ਰੁਪਈਆ।
ਡੇਢ ਲੱਖ ਰੁਪਏ।
ਹਾਂਜੀ, ਤੋਰ ਦਿੰਦੇ
ਤੋਰ ਕੇ ਇਹਨੂੰ ਆਪਾਂ ਦੋਸਤੋ, ਤੋਰ ਕੇ ਤੁਹਾਨੂੰ ਝੋਟੀ ਦਿਖਾਉਣਾ। ਰੇਟ ਤੁਹਾਨੂੰ ਜਾਇਜ਼ ਲੱਗੂਗਾ ਕਿਉਂਕਿ ਦੇਖੋ ਕੱਦ ਕਾਠ ਚੰਗਾ, ਝੋਟੀ ਬਿਊਟੀ ਚ ਹੈ, ਜਿਹਨੇ ਸਾਂਭ ਲਈ ਦੂਜੇ ਸੂਏ ਰੁਪਈਏ ਵੀ ਵਧਾ ਕੇ ਜਾਊਗੀ ਕਰਮ ਵਾਲੀ। ਤੁਹਾਨੂੰ ਇਹਦਾ ਜਿਹੜਾ ਥਣ ਹਵਾਨਾ ਦਿਖਾਊਂਗਾ, ਉਹ ਤੋਂ ਪਹਿਲਾਂ ਇੱਕ ਚੀਜ਼ ਹੋਰ ਧਿਆਨ ਚ ਲਿਆ ਦਿਆਂ ਵੀ ਟਾਈਮ ਦੋ ਵੱਜ ਕੇ ਅਠਾਈ ਮਿੰਟ ਹੈ ਤੇ ਵੀਡੀਓ ਵੀ ਅਚਨਚੇਤ ਜਿਹੀ ਹੈ ਕਿਉਂਕਿ ਮੇਰਾ ਫਾਜ਼ਿਲਕਾ ਸਾਈਡ ਦਾ ਟੂਰ ਸੀ ਤੇ ਅੱਜ ਬਾਈ ਨਾਲ ਸਬੱਬ ਬਣ ਗਿਆ ਤੇ ਵੀਡੀਓ ਬਣਾਉਣ ਲੱਗ ਪਏ, ਸੋ ਕੋਈ ਟਾਈਮ ਨਹੀਂ ਲੱਗਾ ਝੋਟੀ ਨੂੰ, ਰੂਟੀਨ ਦੀ ਚਵਾਈ ਦੇ ਵਿੱਚ ਹੈ। ਡੇਢ ਲੱਖ ਡਿਮਾਂਡ ਆ ਤੇ ਜਿਹਨੇ ਮੁਰ੍ਹਾ ਖਰੀਦਣੀ ਹੈ ਲੈ ਜੀ ਅੰਦਰੋਂ ਮੁੜੀ ਬਾਈ, ਹਰਿਆਣੇ ਨੂੰ ਜਾਓਗੇ ਤਾਂ ਮੇਰੇ ਖਿਆਲ 'ਚ ਨਹੀਂ ਮਿਲਣੀ ਇਸ ਕੀਮਤ ਦੇ ਵਿੱਚ। ਅੱਜ ਤੁਹਾਨੂੰ ਡੇਢ ਲੱਖ ਰੁਪਏ ਦੇ ਵਿੱਚ ਫੁੱਲ ਸੋਹਣੇ ਥਣ ਹਵਾਨੇ ਦੀ ਇਹ ਝੋਟੀ ਦਿਖਾ ਰਿਹਾ। ਸਿੰਗ ਗੋਲ ਹੈ, ਸੋਹਣਾ ਹੈ, ਪਤਲੀ ਪੂਛ ਹੈ, ਦੂਜੇ ਸੂਏ ਰਕਮ ਵਧਾ ਕੇ ਵਿਕੂਗੀ, ਘਟਦੀ ਨਹੀਂ। ਲੈ ਜਾ ਬਾਈ, ਫੁੱਲ ਉੱਚੀ ਲੰਬੀ ਦੋ ਦੰਦ ਝੋਟੀ ਆ ਦੱਸੋ। ਤੇ ਇਹ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਇਹਦਾ ਜੈਡ ਬਲੈਕ ਹੈ। ਥਣ ਸੋਹਣੇ ਹੈ, ਹਵਾਨਾ ਚੰਗਾ ਦਿਖਾਉਂਦੀ ਹੈ, ਦੁੱਧ ਬਾਰਾਂ ਕਿਲੋ ਇਸ ਟਾਈਮ ਹੈਗਾ ਜਿਹੜਾ ਬਾਈ ਦੀ ਸੇਵਾ ਦੇ ਉੱਤੇ ਦੇ ਰਹੀ ਹੈ।
ਬੰਦ।
ਬੰਦ ਬਾਈ, ਸਾਫ ਸੁਥਰੀ ਝੋਟੀ ਆ ਦੋਸਤੋ, ਬਹੁਤ ਸੋਹਣੀ ਝੋਟੀ ਹੈ। ਸੋ ਦੋਸਤੋ, ਇਹ ਫੇਰ ਤੁਹਾਨੂੰ ਝੋਟੀ ਇੱਕ ਵਾਰ ਦਿਖਾ ਦਿਆਂ ਮੈਂ। ਮੈਂ ਇਹ ਗੱਲ ਜਿਹੜੀ ਰੇਟ ਵਾਲੀ ਕਰਦਾ ਹੁੰਦਾ ਦੋਸਤੋ, ਬਹੁਤ ਮੱਝਾਂ ਦੇਖੀ ਦੀਆਂ ਤੇ ਉਹ ਦੇਖ ਕੇ ਹੀ ਮਨ ਨੂੰ ਲੱਗਦਾ ਹੁੰਦਾ ਵੀ ਕਿਸੇ ਪਸ਼ੂ ਦਾ ਰੇਟ ਉਹਦੇ ਢਾਂਚੇ ਦੇ ਹਿਸਾਬ ਤੇ ਬਿਲਕੁਲ ਜੱਚਦਾ ਲੱਗਦਾ ਤੇ ਇਹਦੀ ਡਿਮਾਂਡ ਵੀ ਬਿਲਕੁਲ ਜਾਇਜ਼ ਲੱਗੀ। ਖੈਰ ਤੁਸੀਂ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਲਿਓ, ਇਹਦੇ ਚੋਂ ਮਾਨਤਾਨ ਕੀ ਹੋਊਗਾ। ਬਹੁਤਾ ਫਰਕ ਤਾਂ ਪੈਣਾ ਨਹੀਂਗਾ ਜਿੰਨਾ ਕਿ ਮੇਰੀਆਂ ਬਾਈ ਨਾਲ ਗੱਲਾਂ ਹੋਈਆਂ, ਪਰ ਫਿਰ ਵੀ ਤੁਸੀਂ ਗੱਲਬਾਤ ਕਰਿਓ ਤੇ ਆ ਕੇ ਝੋਟੀ ਨੂੰ ਦੇਖਿਓ। ਆਓ ਜਿਹੜੀ ਜ਼ਿਆਦਾ ਚੰਗੇ ਦੁੱਧ ਵਾਲੀ ਮੱਝ ਹੈ ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਜਿਹੜੀ ਇਸ ਟਾਈਮ ਬਾਈ ਕੋਲ ਇਹ ਗੱਭਣ ਹੈ। ਜਿਹੜੀ ਬਾਈ ਆਪਾਂ ਗੱਭਣ ਮੱਝ ਵੇਚਣੀ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਹਾਂਜੀ ਹਾਂਜੀ। ਇਹ ਹੁਣ ਤੀਜਾ ਸੂਆ ਸੂੰਦੀ ਹੈ ਜੀ।
ਇਹ ਖਰੀਦੀ ਕਿੱਥੋਂ ਸੀ?
ਇਹ ਆਪਾਂ ਇਹਦੀ ਮਾਂ ਖਰੀਦੀ ਸੀ ਜੀ, ਤੁਹਾਡੀ ਵੀਡੀਓ ਤੇ ਵੇਚੀ ਸੀ ਉਹ ਵੀ।
ਅੱਛਾ,
ਤੇ ਇਹਦੀ ਮਾਂ ਆਪਾਂ ਤਿੰਨਾਂ ਮਹੀਨਿਆਂ ਦੀ ਮੰਨ ਲਾ ਸੂਈ ਵੀ ਸਰਜੀਤ ਮਲਕ ਤੋਂ ਬਾਰਾਂ ਬਾਈ ਕਿਲੋ ਕੰਡਾ ਤੋਲ ਕੇ ਲਈ ਸੀ ਜੀ ਉਹ ਤੋਂ।
ਹੂੰ, ਇਹ ਉਦੋਂ ਫਿਰ ਕੱਟੀ ਨਾਲ ਆਈ ਸੀ?
ਇਹ ਹਾਂ ਮਗਰ ਕੱਟੀ ਸੀ ਜੀ, ਇਹ ਕੱਟੀ ਮਾਰੇ ਲਈ, ਸਾਨੂੰ ਸੋਹਣੀ ਲੱਗੀ ਕੱਟੀ ਤੇ ਮੈਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਾਲੇ ਦੁੱਧ ਚੰਗਾ ਤੇ ਨਾਲੇ ਕੱਟੀ ਮਗਰ ਵਧੀਆ ਤਿਆਰ ਹੋ ਜੂਗੀ।
ਅੱਛਾ, ਇਹ ਹੁਣ ਕਿੰਨਵਾਂ ਸੂਆ ਇਹਨੇ ਸੂਣਾ?
ਇਹ ਹੁਣ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੈ। ਦੁੱਧ ਦਾ ਦੂਜੇ ਸੂਏ ਦਾ?
ਤੇ ਦੂਜੇ ਦੂਜੇ ਸੂਏ ਦਾ ਇਹਦਾ ਸਾਢੇ ਉੱਨੀ ਤੋਂ ਵੀਹ ਕਿਲੋ ਦੇ ਵਿੱਚ ਰਿਹਾ ਜੀ ਦੁੱਧ।
ਦੂਜੇ ਸੂਏ 'ਚ।
ਹਾਂਜੀ, ਪਹਿਲੇ ਸੂਏ ਨੇ ਸਤਾਰਾਂ ਕਿਲੋ ਕੱਢਿਆ, ਦੂਜੇ ਸੂਏ ਸਾਡੀ ਤੋਂ ਸੇਵਾ ਥੋੜੀ ਘੱਟ ਹੋਈ ਇਹਦੀ।
ਠੀਕ ਹੈ।
ਦੁੱਧ ਵੈਸੇ ਜ਼ਿਆਦਾ ਕਰਨਾ ਸੀ ਇਹਨੇ, ਪਰ ਫਿਰ ਵੀ ਇਹ ਵੀਹ ਕਿਲੋ ਦੇ ਆਸ-ਪਾਸ ਮਤਲਬ ਵਧੀਆ ਰਹੀ।
ਹੂੰ, ਹੁਣ ਇਹ ਕਿੰਨੇ ਦਿਨ ਲੈ ਸਕਦੀ ਹੈ ਸੂਣ 'ਚ?
ਹੁਣ ਤਕਰੀਬਨ ਦਿਨ ਤਾਂ ਪੂਰੇ ਹੀ ਆ ਜੀ ਸਾਡੇ ਵੱਲੋਂ, ਦੋ ਦਿਨ ਵੀ ਲੈ ਸਕਦੀ ਆ ਕਿਉਂਕਿ ਵਧੀਆ ਜਗਾਲੀ ਕਰੀ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ, ਯਾਨੀ ਉਹ ਦਿਨ ਪੂਰੇ ਆ, ਕਦੋਂ ਵੀ ਸੂ ਸਕਦੀ ਹੈ।
ਤੇ ਹਾਂ ਦਿਨ ਪੂਰੇ ਆ ਜੀ। ਹਾਂਜੀ,
ਕਿਹੜੇ ਬੁੱਲ ਤੋਂ ਗੱਭਣ ਇਹ?
ਇਹ ਆਪਣੇ ਵਾਲੇ ਐਮ ਚਾਰ ਸੌ ਛਿਆਹਠ ਦੇ ਬੱਚੇ ਤੋਂ ਹੀ ਗੱਭਣ ਜੀ।
ਇਸੇ ਤੋਂ ਹੀ ਗੱਭਣ ਹੈ।
ਹਾਂਜੀ, ਇਸੇ ਤੋਂ ਹੀ ਹੈ।
ਠੀਕ ਹੈ। ਇਹਦਾ ਰੇਟ ਕੀ ਰੱਖਾਂਗੇ ਬਾਈ?
ਇਹਦਾ ਰੇਟ ਆ ਜੀ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਏ ਡਿਮਾਂਡ ਹੈ।
ਹਾਂਜੀ
ਤੋਰ ਦਈਏ ਬਾਈ ਇਹਨੂੰ। ਦੋਸਤੋ ਰੇਟ ਇਹਦਾ ਢਾਈ ਲੱਖ ਰੁਪਏ ਹੈ। ਆਏ ਭਰਾ ਦਾ ਮਾਨਤਾਨ ਹੋ ਜਾਊਗਾ। ਪਹਿਲਾਂ ਮੱਝ ਨੂੰ ਦੇਖ ਲਿਓ ਤੁਸੀਂ, ਫਿਰ ਇਹਦੀ ਜੱਜਮੈਂਟ ਕਰੋ ਵੀ ਦੁੱਧ ਕਿੰਨਾ ਦੇ ਦੂਗੀ। ਢਾਂਚਾ ਨਰੋਆ, ਸੋਹਣੀ ਮੱਝ ਹੈ ਤੇ ਸੀਲ ਸ਼ਰੀਫ ਹੈ। ਇਹ ਮਧਰੀ ਗੋਡੀ ਵਾਲੀ ਮੱਝ ਹੈ, ਜਿਵੇਂ ਪਹਿਲਾਂ ਕਹਿ ਦਿੰਦੇ ਸੀਗੇ ਵੀ ਮਧਰੀ ਗੋਡੀ ਦੀ ਮੱਝ ਦੁੱਧ ਚੰਗਾ ਦਿੰਦੀ ਹੈ। ਦੁੱਧ ਬਹੁਤ ਸੋਹਣਾ ਬਾਈ ਨੇ ਪਿਛਲੇ ਸੂਏ 'ਚ ਇਹਦਾ ਚੋਇਆ। ਇਸ ਟਾਈਮ ਇਹ ਗੱਭਣ ਹੈ, ਤੁਹਾਨੂੰ ਭਰੇ ਹਵਾਨੇ 'ਚ ਦਿਖਾਉਣੀ ਹੈ। ਵਜਨ ਫੁੱਲ ਹੈ, ਹਾਈਟ ਸੋਹਣੀ ਹੈ, ਦੁੱਧ ਵਾਲੀ ਮੱਝ ਹੈ। ਬਾਕੀ ਹਵਾਨਾ ਦੇਖਿਓ, ਹਜੇ ਹਵਾਨਾ ਇਹਨੇ ਬਣਾਉਣਾ ਦੱਸੋ, ਕਿਉਂਕਿ ਦਿਨ ਹਜੇ ਲਊਗੀ ਤੇ ਢਿੱਲ ਦੀਂਦੀ ਹੈ। ਭੁਪਿੰਦਰ ਬਾਈ, ਕਿੰਨਾ ਕੁ ਚਿਰ ਦੁੱਧ ਪਿਆ ਗਈ ਸੀ ਮੱਝ ਇਹ ਗੱਭਣ ਹੋ ਕੇ?
ਹਾਂਜੀ।
ਦੁੱਧ ਕਿੰਨਾ ਕੁ ਟਾਈਮ ਪਿਆਇਆ ਗੱਭਣ ਹੋ ਕੇ ਇਹਨੂੰ?
ਦੁੱਧ ਤਾਂ ਜੀ ਇਹ ਲੰਮਾ ਟਾਈਮ ਹੀ ਦਿੰਦੀ, ਅਸੀਂ ਆਪ ਹੀ ਛੱਡਦੇ ਹਾਂ ਤਕਰੀਬਨ ਇਹਨੂੰ।
ਠੀਕ ਹੈ ਦੋਸਤੋ, ਵੈਸੇ ਹੂੰ ਸੋ ਦੇਖਿਓ ਇਹਨੂੰ ਤੁਸੀਂ, ਨਾੜੇ ਜੇ ਕਰਨੇ ਸ਼ੁਰੂ ਕਰਤੇ ਆ, ਦਿਨ ਪੂਰੇ ਆ, ਹੋ ਸਕਦਾ ਇੱਕ ਦੋ ਦਿਨ ਲਵੇ ਜਾਂ ਰਾਤ ਨੂੰ ਸੂਪੇ ਜਾਂ ਦੋ ਦਿਨ ਲੈ ਵੀ ਜਾਵੇ।
ਹਾਂਜੀ, ਠੰਡੀ ਮੱਝ ਆ ਤਾਂ ਬਸ ਆਪ ਹੀ ਛੱਡਣੀਆਂ ਪੈਂਦੀਆਂ
ਇੱਥੇ ਖੜੀ ਜੀ ਲੱਗਾ ਹੁੰਦਾ ਪਸ਼ੂ ਦਾ। ਹਵਾਨਾ ਤੁਸੀਂ ਦੇਖ ਰਹੇ ਹੋ, ਅੱਗੋਂ ਕਰਕੇ ਬਾਈ ਘੁਮਾ ਜਾਣ ਦਿਓ। ਸਿੰਗ ਬਹੁਤ ਸੋਹਣਾ ਦੱਸੋ, ਕੁੰਡਾ ਬਿਲਕੁਲ। ਇਹ ਹਰਿਆਣੇ ਦੇ ਵਿੱਚੋਂ ਬਾਈ ਨੇ ਮੱਝ ਖਰੀਦੀ ਸੀ ਤੇ ਉਹਦੇ ਨਾਲ ਉਦੋਂ ਇਹ ਫੀਮੇਲ ਕਾਫ ਸੀ, ਬੱਚਾ ਕੱਟੀ ਸੀ। ਤੇ ਇਹੀ ਗੱਲ ਮੈਂ ਕਰਦਾ ਨਾ, ਜਿਵੇਂ ਕੱਟੀ ਤੇ ਵੱਛੀ ਦਾ ਫਾਇਦਾ ਇਹ ਹੋ ਜਾਂਦਾ, ਜਿਵੇਂ ਬਾਈ ਕੋਲੇ ਕਰਮਾਂ ਵਾਲੀ ਦੋ ਸੂਏ ਨੇ ਦੁੱਧ ਵੀ ਪਿਆਤਾ ਤੇ ਮੱਝ ਫੇਰ ਬਣੀ ਖੜੀ ਹੈ। ਉਹ ਮੱਝ ਵੀ ਬਾਈ ਨੇ ਵੇਚ ਲਈ ਹੋਣੀ ਆ ਤੇ ਹੁਣ ਇਹ ਝੋਟੀ ਵੀ ਵਿਕ ਜਾਣੀ ਆ, ਪਰ ਰਵਾ ਫੇਰ ਵੀ ਘਰੇ ਰਹਿ ਜਾਂਦਾ। ਸੋ ਚੰਗੀਆਂ ਮੱਝਾਂ ਘਰਾਂ 'ਚ ਸਾਂਭੋ, ਗਾਵਾਂ ਸਾਂਭੋ ਤਾਂ ਉਹਨਾਂ ਦੇ ਬੱਚੇ ਸੰਭਾਲੋ ਪੂਰੀ ਕੇਅਰ ਦੇ ਨਾਲ, ਫਾਇਦਾ ਹੁੰਦਾ।
ਆ।
ਸੋ ਬਹੁਤ ਸੋਹਣਾ ਹਵਾਨਾ ਹੈ ਦੱਸੋ ਮੱਝ ਦਾ ਇਹਦਾ। ਬਾਈ ਫੇਰ ਮੋੜਾਂਗੇ ਇੱਕ ਵਾਰਾਂ, ਲਿਆ ਵਾਪਸ ਇਹਨੂੰ, ਥੋੜੀ ਹੋਰ ਤੋਰਦੇ ਹਾਂ ਦੱਸੋ।
ਸੋ ਦੋਸਤੋ, ਥਣ ਹਵਾਨਾ ਮੱਝ ਦਾ ਤੁਸੀਂ ਦੇਖ ਲਓ, ਥਣ ਇਹਦੇ ਪਸਮਾ ਦੇ ਵਿੱਚ ਬਹੁਤ ਸੋਹਣਾ ਥਣ ਦਾ ਸਾਈਜ਼ ਰੱਖੂਗੀ। ਥਣ ਬਿਲਕੁਲ ਵੀ ਐਂ ਲੰਬਾ ਨਹੀਂ ਹੈ ਥਣ ਵੀ, ਜਿਵੇਂ ਕਈ ਵਾਰ ਥਣ ਬਹੁਤੇ ਲੰਬਾਈ ਚਲੇ ਜਾਂਦੇ ਆ। ਕਿੰਨੇ ਸੂਏ ਚੋਲੋ ਜੇ ਇਦਾਂ ਦਾ ਥਣ ਹੀ ਬਣਿਆ ਰਹੂਗਾ। ਕਮਾਲ ਇੱਥੋਂ ਹੀ ਵਾਪਸ ਬਾਈ, ਜੇ ਉਹ ਗੇਟ ਤੱਕ ਲੈ ਜਾਣੀ ਤਾਂ ਤਾਂ ਵੀ ਲੈ ਚੱਲ ਸਿੱਧੀ, ਸੋ ਹੋਰ ਲੰਬੀ ਤੋਰ ਦਿੰਦੇ ਆ, ਜਾਣ ਦੇ ਗੇਟ ਤੱਕ ਲੈ ਜਾ। ਸੋ ਮੱਝ ਦਾ ਥਣ ਹਵਾਨਾ ਦੱਸੋ ਵੈਸੇ ਕਲੀਅਰ ਦਿਸ ਜਾਂਦਾ ਹੁੰਦਾ ਵੀਡੀਓ 'ਚ। ਲੰਬਾ ਜ਼ਿਆਦਾ ਤੋਰਨ ਦਾ ਮਕਸਦ ਇਹੀ ਰਹਿੰਦਾ ਵੀ ਤੁਹਾਨੂੰ ਸਮਝ ਆਵੇ ਪਸ਼ੂ ਦੀ ਤੇ ਤੁਸੀਂ ਆਓ ਤੇ ਤੁਹਾਨੂੰ ਉਦਾਂ ਦਾ ਪਸ਼ੂ ਦੇਖਣ ਨੂੰ ਵੀ ਮਿਲੇ। ਲਿਆ ਵਾਪਸ ਬਾਈ। ਸੋ ਦੋਸਤੋ, ਇਹ ਗੱਭਣ ਮੱਝ ਹੈ, ਕਿਉਂਕਿ ਸੂਣ ਦੇ ਨੇੜੇ ਆ, ਉਹਦੇ ਕਰਕੇ ਤੁਰੂਗੀ ਮਸਤੀ ਜੀ ਜੀ। ਜਦੋਂ ਪਸ਼ੂ ਬੱਚੇ ਨੂੰ ਜਨਮ ਦੇ ਦਿੰਦਾ ਫਿਰ ਦਿਨੋਂ ਦਿਨ ਰਿਕਵਰੀ ਕਰਨੀ ਸ਼ੁਰੂ ਕਰ ਦਿੰਦਾ। ਕੇਰਾਂ ਜਦੋਂ ਪਸ਼ੂ ਸੂਣ ਲੱਗਦਾ, ਸੂਣ ਤੋਂ ਪਹਿਲਾਂ ਥੋੜ੍ਹਾ ਬਹੁਤਾ ਖਾਣਾ ਪੀਣਾ ਵੀ, ਪੱਠਾ ਨੀਰਾ ਵੀ ਘਟਾਉਂਦਾ ਹੈ। ਸੋ ਦੋਸਤੋ, ਇਹ ਤੁਸੀਂ ਮੱਝ ਦੇਖੋ, ਇਹ ਗੱਭਣ ਹੈ ਹਜੇ, ਦਿਨ ਹਜੇ ਨੇ ਲੈ ਜਾਣੇ ਆ। ਸੋ ਇਹ ਅੱਜ ਦੀ ਵੀਡੀਓ ਦੇ ਦੋ ਨਗ ਵਿਕਾਊ ਸੀ। ਤੇ ਮੈਂ ਇੱਕ ਚੀਜ਼ ਹੋਰ ਐਡ ਕਰ ਦਿਆਂ, ਜਿਹਦੇ ਕੋਲ ਮੱਝਾਂ ਮੁਰ੍ਹਾ ਨਸਲ ਦੀਆਂ ਰੱਖੀਆਂ, ਕਈ ਵਾਰ ਇਹ ਹੁੰਦਾ ਵੀ ਸਾਨੂੰ ਸ਼ੌਂਕ ਹੁੰਦਾ ਵੀ ਮੱਝ ਦੇ ਬੱਚੇ ਜਿਹੜੇ ਉਹ ਸਾਰੇ ਕਾਲੇ ਹੋਣ। ਘਰ ਦੇ ਵਿੱਚ ਮੈਂ ਚਾਰ ਕੁ ਨਗ ਦੇਖੇ ਆ ਤੇ ਚਾਰੇ ਜੈਡ ਬਲੈਕ ਹੀ ਆ, ਇਸੇ ਝੋਟੇ ਦੇ ਬੱਚੇ ਆ ਜਿਹੜਾ ਬਾਈ ਕੋਲ ਬੁੱਲ ਰੱਖਿਆ ਹੋਇਆ। ਮੱਝ ਵੀ ਚੰਗੀ ਦਾ, ਪਿੱਛੋਂ ਇਸ ਝੋਟੀ ਦੀ ਮਾਂ ਵੀ ਬਹੁਤ ਚੰਗੀ ਹੈ। ਸੋ ਤੁਸੀਂ ਬੁੱਲ ਤੋਂ ਬੱਚੇ ਜ਼ਰੂਰ ਲਓ, ਇਸ ਏਰੀਏ ਦੇ ਵਿੱਚ ਇੱਕ ਇੱਕ ਦੋ ਦੋ ਆਪਦੀਆਂ ਮੱਝਾਂ ਜਿਹੜੀਆਂ ਉਹ ਕ੍ਰਾਸ ਕਰਵਾ ਸਕਦੇ ਹੋ। ਬਾਕੀ ਜਿਹੜੇ ਵਿਕਰੀ ਵਾਲੇ ਨਗ ਸੀ ਦੋਨੇ ਦਿਖਾਤੇ ਆ, ਰੇਟ ਵੀਡੀਓ ਦੇ ਵਿੱਚ ਹੈ। ਇਹ ਤੋਂ ਬਾਅਦ ਤੁਹਾਡਾ ਕੰਮ ਹੈ ਵੀ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰਨੀ ਹੈ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ।